ਇੱਕ ਵਾਰੀ ਮੈਂ ਕਿਸੇ ਚਿੰਤਕ ਨੂੰ ਸੁਣ ਰਿਹਾ ਸੀ, ਉਹਨੇ ਇਹ ਗੱਲ ਕਹੀ ਕਿ ਇੱਕ ਸਿਹਤਮੰਦ ਸਮਾਜ ਦੇ ਵਿੱਚ, ਇੱਕ ਰੱਜੇ ਸਮਾਜ ਦੇ ਵਿੱਚ ਐਸੈਟ ਧਨ, ਉਹਦੇ ਰੂਪ ਦੇ ਵਿੱਚ ਸੋਨਾ ਜ਼ਰੂਰੀ ਹੈ, ਜ਼ਮੀਨ ਖੇਤੀਬਾੜੀ ਵਾਲੀ ਹੋਣੀ ਜ਼ਰੂਰੀ ਹੈ, ਤੀਜੀ ਚੀਜ਼ ਹਥਿਆਰ ਹੋਣਾ ਜ਼ਰੂਰੀ ਹੈ, ਚੌਥੀ ਸਭ ਤੋਂ ਵੱਡੀ ਚੀਜ਼ ਉਹਨਾਂ ਨੂੰ ਵਰਤਣ ਵਾਸਤੇ ਅਕਲ ਹੋਣੀ ਜ਼ਰੂਰੀ ਹੈ। ਜਦੋਂ ਪੁਜਾਰੀਵਾਦ ਨੂੰ ਜਾਂ ਰਾਜਕਰਤਾ ਸ਼੍ਰੇਣੀਆਂ ਨੂੰ ਜਾਂ ਜਿਹੜਾ ਵਪਾਰੀ ਵਰਗ ਆ ਉਹਨੂੰ ਤੁਸੀਂ ਚੈਲੰਜ ਕਰਦੇ ਹੋ ਨਾ, ਉੱਧਰੋਂ ਜਵਾਬ ਆਉਣਾ ਹੀ ਆਉਣਾ। ਉਹਨਾਂ ਨੇ ਕੀ ਕੀਤਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਬੇਟਿਆਂ ਨੂੰ ਟਾਰਗੇਟ ਕੀਤਾ। ਜਿਹੜੇ ਪਖੰਡ ਦੇ ਉੱਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਚੋਟ ਕੀਤੀ, ਉਹ ਪਖੰਡਾਂ ਨੂੰ ਉਹ ਉੱਧਰ ਉਹਨਾਂ ਨੂੰ ਲੈ ਗਏ। ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਸ਼ਾਇਦ ਇਸ ਚੀਜ਼ ਦਾ ਪਹਿਲਾਂ ਪਤਾ ਸੀ ਜਾਂ ਉਹਨਾਂ ਦੀ ਤਿਆਰੀ ਸੀਗੀ, ਜਿਵੇਂ ਮਰਜ਼ੀ ਲਾ ਲਓ, ਉਹਨਾਂ ਨੇ ਭਾਈ ਲਹਿਣੇ ਨੂੰ ਆਪਦੇ ਵਰਗਾ ਬਣਾਤਾ। ਪੜ੍ਹਦੇ ਹਾਂ ਆਪਾਂ, ਲਹਿਣੇ ਸੇ ਅੰਗਦ ਅੰਗਦ ਸੇ ਅੱਲਾ ਕਰ ਦਿਆ, ਜਾਂ ਆਪਣਾ ਅੰਗ ਬਣਾ ਲਿਆ। ਰਾਮ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਹੁੰਦੀ ਆ, ਹਰ ਇੱਕ ਹਿੰਦੂ ਵੀਰ ਦੀ ਉੱਥੇ ਸ਼ਰਧਾ ਜੁੜੀ ਹੋਈ ਹੈ। ਜਦੋਂ ਜਿਹੜਾ ਰਾਮ ਨੂੰ ਆਪਣਾ ਇਸ਼ਟ ਮੰਨਦਾ ਉਹਦੀ ਉੱਥੇ ਸ਼ਰਧਾ ਜੁੜੀ ਹੈ, ਤੇ ਹਰ ਉਸ ਹਿੰਦੂ ਵੀਰ ਨੂੰ ਜਿਹਦੀ ਰਾਮਚੰਦਰ ਤੇ ਸ਼ਰਧਾ ਤੇ ਜਿਹੜਾ ਰਾਮਚੰਦਰ ਨੂੰ ਮੰਨਦਾ, ਮੈਂ ਉਹਨੂੰ ਵਧਾਈ ਵੀ ਦਿੰਦਾ। ਪਰ ਉਹਦੇ ਨਾਂ ਦੇ ਉੱਤੇ ਜੋ ਪੋਲੀਟੀਕਲ ਇਵੈਂਟ ਕ੍ਰੀਏਟ ਕੀਤੇ ਜਾਂਦੇ ਆ, ਉਹਦੇ ਮੈਂ ਹਮੇਸ਼ਾ ਵਿਰੁੱਧ ਰਿਹਾ। ਉੱਥੇ ਕੀ ਹੁੰਦਾ, ਸਾਰੇ ਹਿੰਦੂ ਰਹੁ ਰੀਤਾਂ ਨੂੰ ਖੂੰਜੇ ਲਾ ਕੇ ਉਹਨੂੰ ਇੱਕ ਪੋਲੀਟੀਕਲ ਇਵੈਂਟ ਜਦੋਂ ਬਣਾਇਆ ਜਾਂਦਾ ਨਾ, ਉੱਥੇ ਸਭ ਕੁਝ ਸੀਗਾ, ਉੱਥੇ ਮੀਡੀਆ ਸੀਗਾ, ਉੱਥੇ ਪੈਸਾ ਖਰਚ ਕੀਤਾ ਗਿਆ, ਉਹਨੂੰ ਇਵੈਂਟ ਬਣਾਇਆ ਗਿਆ। ਉੱਥੇ ਦੋ ਚੀਜ਼ਾਂ ਮਨਫੀ ਸੀਗੀਆਂ, ਇੱਕ ਤਾਂ ਸ਼੍ਰੀ ਰਾਮਚੰਦਰ ਜੀ, ਇੱਕ ਉਹਨਾਂ ਦੀ ਮਰਿਆਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਿਮਰਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ SAT SAMUNDRO PAAR TV. ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਇੱਕ ਸਮਾਜਿਕ ਚਿੰਤਕ ਅ, ਭੁਪਿੰਦਰ ਸਿੰਘ ਜੀ ਹੋਣਾ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਤੁਹਾਡੇ ਨਾਲ ਅਸੀਂ youth ਦੇ ਬਾਰੇ ਗੱਲ ਕਰਾਂਗੇ ਕਿ youth ਕਿਸ ਸਾਈਡ ਜਾ ਰਿਹਾ ਹੈ, ਜਾਂ ਕਹਿ ਸਕਦੇ ਹਾਂ ਕਿ ਕਿਵੇਂ youth ਨੂੰ ਭੜਕਾਇਆ ਜਾ ਰਿਹਾ।
ਦੇਖੋ ਜੀ, ਅੰਗਰੇਜ਼ੀ ਦੀ ਇੱਕ ਫਰੇਜ਼ ਹੁੰਦੀ ਆ ਕਿ most of the theories are misguide to the misguide the people instead of guiding. ਜੋ ਜੇ ਜੇ ਆਪਾਂ ਕਹਿੰਦੇ ਆ ਨਾ ਕਿ youth ਜਿਹੜਾ ਉਹ ਬੈਕਬੋਨ ਆ, ਉਹਦੇ ਵਿੱਚ ਬੈਕਬੋਨ ਨੂੰ ਜੇ ਤੁਸੀਂ ਐਸਟੈਬਲਿਸ਼ ਕਰਤਾ ਤੇ ਜਿਹੜਾ ਹਿਊਮਨ ਬੀਇੰਗ ਆ ਉਹ ਐਕਟਿਵ ਆ।
ਤੇ ਐਕਟਿਵ ਐਕਟਿਵ ਹਿਊਮਨ ਬੀਇੰਗ ਜਿਹੜਾ ਹੁੰਦਾ ਨਾ, ਉਹ ਕਾਰਪੋਰੇਸ਼ਨਾਂ ਨੂੰ ਤੇ ਸਰਕਾਰਾਂ ਨੂੰ, ਰਾਜਕਰਤਾ ਸ਼੍ਰੇਣੀ ਉਹ ਕਿਸੇ ਦੇਸ਼ ਦੀ ਵੀ ਹੋਵੇ, ਉਹਨੂੰ ਸੂਟ ਨਹੀਂ ਕਰਦਾ ਕਦੇ ਵੀ। ਜਦੋਂ ਬੰਦੇ ਦੀ ਰੋਟੀ ਚੱਲਦੀ ਆ, ਬੰਦਾ ਐਜੂਕੇਟਡ ਆ ਤੇ ਉਹਦੀ ਜੇਬ 'ਚ ਪੈਸੇ ਹੈਗੇ ਆ, ਫਿਰ ਉਹ ਤੁਹਾਨੂੰ ਸਵਾਲ ਪੁੱਛੂਗਾ। ਦੁਨੀਆ ਦੀ ਕਿਸੇ ਸਰਕਾਰ ਕੋਲ ਕਦੇ ਵੀ ਆਮ ਲੋਕਾਂ ਦੇ ਸਵਾਲਾਂ ਦੇ ਜਵਾਬ ਨਹੀਂ ਹੁੰਦੇ, ਤੇ ਉਹਦੇ ਕਰਕੇ ਫਿਰ ਸਮਾਜ ਦੇ ਵਿੱਚ ਇਹੋ ਜਿਹੀਆਂ ਥਿਊਰੀਜ਼, ਇਹੋ ਜਿਹੇ ਨਰੇਸ਼ਨਸ ਸਿਰਜੇ ਜਾਂਦੇ ਆ ਜਿਹਦੇ ਨਾਲ ਉਹਨਾਂ ਨੂੰ ਮਿਸਗਾਈਡ ਕੀਤਾ ਜਾਵੇ। youth ਜਦੋਂ ਬੈਕਬੋਨ ਦੇ ਤੌਰ ਤੇ ਅਸੀਂ ਲਿਆਉਂਦੇ ਆ, ਅੱਜ ਜੇ ਤੁਸੀਂ youth ਨੂੰ ਪ੍ਰੋਪਰ ਐਜੂਕੇਸ਼ਨ ਦਿਓਗੇ, ਪ੍ਰੋਪਰ ਉਹਨਾਂ ਕੋਲ ਜੌਬ ਦੇ ਸੋਰਸਸ ਹੋਣਗੇ, ਤੇ ਕੱਲ੍ਹ ਨੂੰ ਉਹ ਸੰਭਲਣ ਤੋਂ ਬਾਅਦ ਤੁਹਾਨੂੰ ਸਵਾਲ ਪੁੱਛਣਗੇ, ਫਿਰ ਉਹ ਆਪਦੇ ਹੱਕ ਵੀ ਮੰਗਣਗੇ। ਜਿੱਦਾਂ ਇੱਕ ਥਾਂ ਤੇ ਮੈਂ ਪੜ੍ਹ ਰਿਹਾ ਸੀਗਾ ਕਿ ਜਿਹੜਾ youth ਹੁੰਦਾ ਨਾ, youth should bleed, plead to lead, ਕਿ youth ਨੂੰ ਖੂਨ ਵਹਾਉਣਾ, ਲੜਨਾ ਚਾਹੀਦਾ, ਮਿੰਨਤਾਂ ਤਰਲੇ ਜੋ ਕਰਨਾ ਚਾਹੀਦਾ ਤਾਂ ਕਿ ਕੱਲ੍ਹ ਨੂੰ ਉਹ ਲੀਡ ਕਰ ਸਕਣ। ਪਰ ਹੋ ਪੁੱਠਾ ਰਿਹਾ, youth is leading, bleeding and pleading. Youth ਦਾ ਸ਼ੋਸ਼ਣ ਹੀ ਹੋ ਰਿਹਾ, ਉਹਨਾਂ ਦਾ ਖੂਨ ਵਹਾਇਆ ਜਾ ਰਿਹਾ, ਮਿੰਨਤਾਂ ਤਰਲਿਆਂ ਤੇ ਲਾ ਦਿੱਤਾ ਗਿਆ। ਐਂਦਾ ਲੱਗਦਾ ਵੀ youth ਨੂੰ ਸਿਰਫ ਇਸੇ ਕੰਮ ਵਾਸਤੇ ਰੱਖਿਆ ਗਿਆ। ਤੇ ਇਹਨਾਂ ਹਾਲਾਤਾਂ ਦੇ ਵਿੱਚੋਂ ਨਾ ਤਾਂ ਤੁਸੀਂ ਸਿਹਤਮੰਦ ਸਮਾਜ ਕਦੇ ਸਿਰਜ ਸਕਦੇ ਹੋ ਤੇ ਨਾ ਹੀ ਅੱਗੇ ਤੁਹਾਡੇ ਫਿਰ ਚਾਨਣਾ ਹੈਗਾ। ਜਦੋਂ ਤੁਸੀਂ ਇੱਕ ਪੀੜ੍ਹੀ ਸਿੱਟ ਲਈ ਨਾ, ਇੱਕ ਪੀੜ੍ਹੀ ਤੁਹਾਡੀ ਡੀਰੇਲ ਹੋ ਗਈ, ਫਿਰ ਕਥਾ ਕਹਾਣੀਆਂ ਬਾਅਦ ਵਿੱਚ ਰਹਿ ਜਾਂਦੀਆਂ ਨੇ। ਉਦੋਂ ਬਾਅਦ ਤਾਂ ਸਰਕਾਰਾਂ ਵਾਸਤੇ ਜਾਂ ਕਾਰਪੋਰੇਸ਼ਨਾਂ ਵਾਸਤੇ ਬਹੁਤ ਸੌਖਾ ਹੋ ਜਾਂਦਾ ਤੁਹਾਨੂੰ ਥੱਲੇ ਸੁੱਟਣਾ।
ਜੀ, ਅ, ਬਿਲਕੁਲ ਸਹੀ ਕਿਹਾ ਤੁਸੀਂ। youth ਇੱਕ ਤਰ੍ਹਾਂ ਨਾਲ ਫਿਰ ਗਲਤ ਰਾਹ 'ਤੇ ਹੀ ਜਾਂਦਾ ਪਿਆ ਵੇ, ਕਿਉਂਕਿ ਨਾ ਉਹ ਪੜ੍ਹਿਆ ਲਿਖਿਆ ਜ਼ਰੂਰ ਹੈ, youth ਬਹੁਤ ਪੜ੍ਹਿਆ ਲਿਖਿਆ ਹੈ, ਨਾ ਉਹਨਾਂ ਕੋਲ ਜੋਬ ਨੇ, ਨਾ ਮਤਲਬ ਕੁਝ ਕਰਨ ਨੂੰ ਹੈ ਨਹੀਂ ਗਾ। ਫਿਰ youth ਬਾਹਰ ਨੂੰ ਨਿਕਲਦਾ ਪਿਆ ਵੇ, ਇੱਥੇ ਕੁਛ ਵੀ ਨਹੀਂ ਉਹਨਾਂ ਨੂੰ ਦਿਖ ਰਿਹਾ, ਘਰ ਕਿੱਦਾਂ ਰਹਿਣ। ਫਿਰ ਉਹ ਉਹ ਗਲਤ ਸਾਈਡ 'ਤੇ ਜਾਂਦੇ ਪਏ ਨੇ, ਨਸ਼ਿਆਂ ਵਾਲੀ ਸਾਈਡ 'ਤੇ, ਲੜਾਈ ਝਗੜਿਆਂ ਵਾਲੀ ਸਾਈਡ 'ਤੇ, ਗੈਂਗਸ ਬਣ ਜਾਂਦੀਆਂ ਨੇ, ਇੱਦਾਂ ਦਾ ਕੁਛ ਹੋ ਰਿਹਾ ਹੈ।
ਦੇਖੋ, ਸੰਤ ਰਾਮ ਉਦਾਸੀ ਨੇ ਨਾ ਇੱਕ ਥਾਂ ਤੇ ਬੋਲਦਿਆਂ ਕਿਹਾ ਸੀਗਾ ਕਿ ਲਿਟਰੇਚਰ ਜਿਹੜਾ ਉਹ ਦੋ ਤਰੀਕੇ ਦਾ ਹੁੰਦਾ, ਇੱਕ ਲੋਕ ਪੱਖੀ, ਇੱਕ ਦਰਬਾਰ ਪੱਖੀ। ਲੋਕ ਪੱਖੀ ਹੁੰਦਾ ਜਿਹੜਾ ਲੋਕਾਂ ਦੇ ਸੰਘਰਸ਼ ਦੀ ਗੱਲ ਕਰੇ, ਲੋਕਾਂ ਦੀਆਂ ਲੋੜਾਂ ਦੀ ਗੱਲ ਕਰੇ, ਤੇ ਦਰਬਾਰ ਪੱਖੀ ਹੁੰਦਾ ਜਿਹੜਾ ਤੁਹਾਨੂੰ ਫੁਕਰੇ ਬਣਾਵੇ ਜਾਂ ਜਿਹੜਾ ਤੁਹਾਨੂੰ ਉਹਨਾਂ ਦੇ ਅਧੀਨ ਚੱਲਣ ਵਾਲਾ ਬਣਾਵੇ। ਹੁਣ ਪਿਛਲੇ ਚਾਲੀਆਂ ਕੁ ਸਾਲਾਂ ਤੋਂ ਇਸ ਚੀਜ਼ ਦਾ ਜ਼ਿਆਦਾ ਜ਼ੋਰ ਦੇਖਣ ਨੂੰ ਮਿਲ ਰਿਹਾ ਕਿ ਭਾਵੇਂ ਤੁਹਾਡੇ ਗਾਣੇ ਨੇ, ਭਾਵੇਂ ਤੁਹਾਡੀਆਂ ਬੋਲੀਆਂ ਨੇ, ਭਾਵੇਂ ਤੁਹਾਡੀਆਂ ਡਿਸਕਸ਼ਨਾਂ ਨੇ, ਉਹਨਾਂ ਨੇ youth ਨੂੰ ਕਦੇ ਵੀ ਕੋਈ ਸੇਧ ਦੇਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਕ ਵਾਰੀ ਮੈਂ ਕਿਸੇ ਚਿੰਤਕ ਨੂੰ ਸੁਣ ਰਿਹਾ ਸੀ, ਉਹਨੇ ਇਹ ਗੱਲ ਕਹੀ ਕਿ ਇੱਕ ਸਿਹਤਮੰਦ ਸਮਾਜ ਦੇ ਵਿੱਚ, ਇੱਕ ਰੱਜੇ ਸਮਾਜ ਦੇ ਵਿੱਚ ਐਸੈਟ ਧਨ, ਉਹਦੇ ਰੂਪ ਦੇ ਵਿੱਚ ਸੋਨਾ ਜ਼ਰੂਰੀ ਆ, ਜ਼ਮੀਨ ਖੇਤੀਬਾੜੀ ਵਾਲੀ ਹੋਣੀ ਜ਼ਰੂਰੀ ਆ, ਤੀਜੀ ਚੀਜ਼ ਹਥਿਆਰ ਹੋਣਾ ਜ਼ਰੂਰੀ ਆ, ਚੌਥੀ ਸਭ ਤੋਂ ਵੱਡੀ ਚੀਜ਼ ਉਹਨਾਂ ਨੂੰ ਵਰਤਣ ਵਾਸਤੇ ਅਕਲ ਹੋਣੀ ਜ਼ਰੂਰੀ ਆ। ਹੁਣ ਤੁਸੀਂ ਇਹਨਾਂ ਚਾਰਾਂ ਚੀਜ਼ਾਂ ਨੂੰ ਜਦੋਂ ਵੇਖੋਗੇ, ਹਥਿਆਰਾਂ ਦੀ, ਅਸਲੇ ਦੀ ਗੱਲ ਕਰਦੇ ਤਾਂ ਤੁਹਾਨੂੰ ਸਾਰੇ ਦਿਸ ਜਾਣਗੇ, ਜਦ ਕਿ ਜਿਹੜੀ ਇਹਨਾਂ ਚੋਂ ਸਭ ਤੋਂ ਵੱਡੀ ਚੀਜ਼ ਆ ਅਕਲ ਦੀ ਗੱਲ ਕਰਦੇ, ਮੈਂ ਸੱਚੀ ਦੱਸਾਂ ਅੱਜ ਤੱਕ ਇੰਨੇ ਚਿਰ ਦੇ ਵਿੱਚ ਮੇਰੀ ਰੂਟੀਨ ਆ ਕਿ ਮੈਂ ਜਦੋਂ ਵੀ ਕੋਈ ਸਾਡੇ ਨੇੜੇ ਕਿਤੇ ਗੁਰੂ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਮੈਂ ਜਾਂਦਾ, ਅੱਧੇ ਘੰਟੇ, ਘੰਟੇ, ਡੇਢ ਘੰਟੇ ਦਾ ਜਿੰਨਾ ਚਿਰ ਹੋਵੇ ਮੈਂ ਸੁਣਦਾ। ਸਾਡੇ ਸਿੱਖ ਇਤਿਹਾਸ ਦੇ ਵਿੱਚ ਨਾ ਇੱਕ ਤੋਂ ਇੱਕ ਵੱਧ ਦਾਰਸ਼ਨਿਕ, ਸੂਝਵਾਨ ਜਾਂ ਜਿਹੜਾ ਵੱਡਾ ਅੱਖਰ ਤੁਸੀਂ ਵਰਤ ਸਕਦੇ ਹੋ ਉਹਨਾਂ ਵਾਸਤੇ ਹੋਇਆ। ਮਿਸਾਲ ਦੇ ਤੌਰ ਤੇ ਗੁਰੂ ਸਾਹਿਬਾਨ ਤਾਂ ਚਲੋ ਆਪਾਂ ਜਦੋਂ ਉਹਨਾਂ ਦੀ ਗੱਲ ਕਰਦੇ ਹਾਂ, ਕਿਉਂਕਿ ਜਿੰਨੀਆਂ ਅੱਜ ਦੀਆਂ ਪ੍ਰੋਬਲਮਸ ਨੇ, ਜਿੰਨੇ ਅੱਜ ਦੇ ਨਰੇਸ਼ਨ ਸਿਰਜੇ ਗਏ ਨੇ, ਭਾਵੇਂ ਉਹ ਫਾਈਨੈਂਸ਼ੀਅਲ ਨੇ, ਭਾਵੇਂ ਉਹ ਪੋਲੀਟੀਕਲ ਨੇ, ਭਾਵੇਂ ਉਹ ਸਮਾਜਿਕ ਆ, ਉਹਨਾਂ ਚੀਜ਼ਾਂ ਦੇ ਉੱਤੇ ਜਿੰਨੀ ਪਕੜ ਗੁਰੂ ਸਾਹਿਬਾਨ ਦੀ ਸੀਗੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਸੀਗੀ, ਉਨੀ ਕਿਸੇ ਦੀ ਵੀ ਨਹੀਂ ਗੀ। ਮੈਂ ਮੈਂ ਤਾਂ ਘੱਟੋ ਘੱਟ ਅੱਜ ਤੱਕ ਦੇਖਿਆ ਨਹੀਂ ਗਾ। ਕੋਈ ਹੋਵੇ ਮੇਰੀ ਨਿਗਾਹ ਨਾ ਪਿਆ ਹੋਵੇ ਤਾਂ ਹੋ ਸਕਦਾ, ਮੈਨੂੰ ਉਨੀ ਪਕੜ ਲੱਗੀ ਨਹੀਂ ਕਦੇ। ਔਰ ਹਰ ਚੀਜ਼, ਹਰ ਉਸ ਨਰੇਸ਼ਨ ਨੂੰ ਗੁਰੂ ਸਾਹਿਬ ਨੇ ਤੋੜਿਆ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਬਾਕੀਆਂ ਨਾਲੋਂ ਅਲੱਗ ਇੱਕ power C. He has the power to make other person like him. ਜਦੋਂ ਗੁਰੂ ਨਾਨਕ ਸਾਹਿਬ ਨੂੰ ਘੇਰਾ ਪਿਆ ਨਾ, ਗੁਰੂ ਨਾਨਕ ਸਾਹਿਬ ਦੇ, ਕਿਉਂਕਿ ਜਦੋਂ ਪੁਜਾਰੀਵਾਦ ਨੂੰ ਜਾਂ ਰਾਜਕਰਤਾ ਸ਼੍ਰੇਣੀਆਂ ਨੂੰ ਜਾਂ ਜਿਹੜਾ ਵਪਾਰੀ ਵਰਗ ਆ ਉਹਨੂੰ ਤੁਸੀਂ ਚੈਲੰਜ ਕਰਦੇ ਹੋ ਨਾ, ਉੱਧਰੋਂ ਜਵਾਬ ਆਉਣਾ ਹੀ ਆਉਣਾ। ਉਹਨਾਂ ਨੇ ਕੀ ਕੀਤਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਬੇਟਿਆਂ ਨੂੰ ਟਾਰਗੇਟ ਕੀਤਾ। ਜਿਹੜੇ ਪਖੰਡ ਦੇ ਉੱਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਚੋਟ ਕੀਤੀ, ਉਹ ਪਖੰਡਾਂ ਨੂੰ ਉਹ ਉੱਧਰ ਉਹਨਾਂ ਨੂੰ ਲੈ ਗਏ। ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਸ਼ਾਇਦ ਇਸ ਚੀਜ਼ ਦਾ ਪਹਿਲਾਂ ਪਤਾ ਸੀ ਜਾਂ ਉਹਨਾਂ ਦੀ ਤਿਆਰੀ ਸੀਗੀ, ਜਿਵੇਂ ਮਰਜ਼ੀ ਲਾ ਲਓ, ਉਹਨਾਂ ਨੇ ਭਾਈ ਲਹਿਣੇ ਨੂੰ ਆਪਦੇ ਵਰਗਾ ਬਣਾਤਾ। ਪੜ੍ਹਦੇ ਹਾਂ ਆਪਾਂ, ਲਹਿਣੇ ਸੇ ਅੰਗਦ, ਅੰਗਦ ਸੇ ਅੱਲਾ ਕਰਦੇ ਆ, ਜਾਂ ਆਪਣਾ ਅੰਗ ਬਣਾ ਲਿਆ। ਸੇਮ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਨੇ ਕੀਤਾ। ਅਸੀਂ ਕਦੇ ਵੀ ਮੈਂ ਗੁਰਦੁਆਰੇ ਦੇ ਵਿੱਚ ਅੱਜ ਤੱਕ ਇਹ ਨਹੀਂ ਸੁਣਿਆ ਕਿ ਗੁਰੂ ਸਾਹਿਬਾਨ ਭਾਈ ਗੁਰਦਾਸ ਜੀ, ਭਾਈ ਮਨੀ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ, ਨਵਾਬ ਕਪੂਰ ਸਿੰਘ ਹੁਣੀ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਕਿੱਡੇ ਵੱਡੇ ਵੱਡੇ ਨਾਂ ਨੇ। ਇਹ ਤਾਂ ਅਸੀਂ ਬੜੀ ਵਾਰੀ ਗੱਲ ਕਰਦੇ ਹਾਂ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਬਹੁਤ ਬਹਾਦਰ ਸਨ, ਭਾਈ ਤਾਰੂ ਸਿੰਘ ਜੀ ਬਹੁਤ ਬਹਾਦਰ ਸੀਗੇ, ਪਰ ਮੈਂ ਕਦੇ ਕਿਸੇ ਕੋਲੋਂ ਇਹ ਨਹੀਂ ਸੁਣਿਆ ਵੀ ਉਹ ਸਿਆਣੇ ਵੀ ਸੀਗੇ, ਉਹਨਾਂ ਨੇ ਫਲਾਣੀ ਸਿਆਣਪ ਵੀ ਕੀਤੀ। ਕਿਉਂਕਿ ਸਿੱਖ ਜਿਹੜਾ ਕਿਰਦਾਰ ਸੀ ਨਾ, ਜਿੱਦਾਂ ਹੁਣ ਦਿੱਲੀ ਦੇ ਵਿੱਚ ਜਦੋਂ ਇਹਨਾਂ ਨੇ ਹਮਲਾ ਕੀਤਾ, ਉਹਨਾਂ ਦੇ ਕੋਲ ਇੰਨੀ ਗਿਣਤੀ ਨਹੀਂ ਸੀਗੀ ਕਿ ਉਹ ਜਿੱਤ ਸਕਦੇ, ਪਰ ਫਿਰ ਵੀ ਉਹਨਾਂ ਨੇ ਜਿੱਤੀ।
ਉਹ ਬੰਦੇ, ਉਹ ਸਾਡੇ ਨਾਇਕ ਜਿਹੜੇ ਸੀਗੇ, ਜਿੰਨੇ ਬਹਾਦਰ ਸੀਗੇ ਉਦੋਂ ਵੱਧ ਟੇਬਲ ਦੇ ਉੱਤੇ ਤੇਜ਼ ਸੀਗੇ। ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸਿੱਖ ਰਾਜ ਕਾਇਮ ਕਰਦੇ ਆ, ਮੁਖਲਸਗੜ੍ਹ ਦੇ ਵਿੱਚ ਰਾਜਧਾਨੀ ਆਉਂਦੀ ਆ, ਉਹਨਾਂ ਉੱਥੇ ਨਾ ਹੁਣ ਜਿਹੜੀ ਉਹਨਾਂ ਦੇ ਉੱਤੇ ਫਿਲਮ ਵੀ ਬਣੀ ਆ, ਕਹਿੰਦੇ ਵੀ ਜ਼ਮੀਨਾਂ ਕਿਹਦੀਆਂ ਨੇ, ਕਿਹਦੇ ਕੋਲ ਕਿੰਨੀਆਂ ਜ਼ਮੀਨਾਂ ਨੇ, ਕਹਿੰਦਾ ਜੀ ਅਸੀਂ ਤਾਂ ਵਾਹੁੰਦੇ ਆ। ਇਤਿਹਾਸ ਦੀ ਇੱਕ ਸਭ ਤੋਂ ਵੱਡੀ ਕ੍ਰਾਂਤੀ ਇਹ ਸੀਗੀ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਮੁਜ਼ਾਰਿਆਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਜਿਹੜੀ ਇਤਿਹਾਸ 'ਚ ਨਾ ਤਾਂ ਸਾਨੂੰ ਕਦੇ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਨਾ ਹੀ ਅਸੀਂ ਕਦੇ ਸੁਣਨ ਦੀ ਕੋਸ਼ਿਸ਼ ਕੀਤੀ। youth ਨੂੰ ਜਦੋਂ ਤੁਸੀਂ ਇਹ ਚੀਜ਼ਾਂ ਦੱਸਦੇ ਹੀ ਨਹੀਂ, ਜੋੜਿਆ ਅਸੀਂ youth ਨੂੰ ਧਰਮ ਦੇ ਨਾਲ ਆ, ਨਾ ਤਾਂ ਗੁਰਦੁਆਰਿਆਂ ਦੇ ਵਿੱਚ ਤੇ ਨਾ ਮੰਦਿਰਾਂ ਦੇ ਵਿੱਚ ਉਹਨਾਂ ਨੂੰ ਕਦੀ ਇਹ ਚੀਜ਼ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਮਿਸਾਲ ਦੇ ਤੌਰ ਤੇ ਇੱਕ ਨਾ ਰੀਸੈਂਟਲੀ ਇਨਸੀਡੈਂਟ ਹੋਇਆ, ਇੱਕ ਘਟਨਾ ਵਾਪਰੀ ਆ, ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੁੰਦੀ ਆ, ਹਰ ਇੱਕ ਹਿੰਦੂ ਵੀਰ ਦੀ ਉੱਥੇ ਸ਼ਰਧਾ ਜੁੜੀ ਹੋਈ ਹੈ। ਜਦੋਂ ਜਿਹੜਾ ਰਾਮ ਨੂੰ ਆਪਣਾ ਈਸ਼ਟ ਮੰਨਦਾ ਉਹਦੀ ਉੱਥੇ ਸ਼ਰਧਾ ਜੁੜੀ ਹੈ ਤੇ ਹਰ ਉਸ ਹਿੰਦੂ ਵੀਰ ਨੂੰ ਜਿਹਦੀ ਰਾਮਚੰਦਰ ਤੇ ਸ਼ਰਧਾ ਤੇ ਜਿਹੜਾ ਰਾਮਚੰਦਰ ਨੂੰ ਮੰਨਦਾ, ਮੈਂ ਉਹਨੂੰ ਵਧਾਈ ਵੀ ਦਿੰਦਾ, ਪਰ ਉਹਦੇ ਨਾਂ ਦੇ ਉੱਤੇ ਜੋ ਪੋਲੀਟੀਕਲ ਇਵੈਂਟ ਕ੍ਰੀਏਟ ਕੀਤੇ ਜਾਂਦੇ ਆ ਉਹਦੇ ਮੈਂ ਹਮੇਸ਼ਾ ਵਿਰੁੱਧ ਰਿਹਾ। ਉੱਥੇ ਕੀ ਹੁੰਦਾ, ਸਾਰੇ ਹਿੰਦੂ ਰਹੁ ਰੀਤਾਂ ਨੂੰ ਖੂੰਜੇ ਲਾ ਕੇ ਉਹਨੂੰ ਇੱਕ ਪੋਲੀਟੀਕਲ ਇਵੈਂਟ ਜਦੋਂ ਬਣਾਇਆ ਜਾਂਦਾ ਨਾ, ਉੱਥੇ ਸਭ ਕੁਝ ਸੀਗਾ, ਉੱਥੇ ਮੀਡੀਆ ਸੀਗਾ, ਉੱਥੇ ਪੈਸਾ ਖਰਚ ਕੀਤਾ ਗਿਆ, ਉਹਨੂੰ ਇਵੈਂਟ ਬਣਾਇਆ ਗਿਆ। ਉੱਥੇ ਦੋ ਚੀਜ਼ਾਂ ਮਨਫੀ ਸੀਗੀਆਂ, ਇੱਕ ਤਾਂ ਸ਼੍ਰੀ ਰਾਮਚੰਦਰ ਜੀ, ਇੱਕ ਉਹਨਾਂ ਦੀ ਮਰਿਆਦਾ। ਕਿਉਂਕਿ ਜਦੋਂ ਉਹ ਵੱਖਰੀ ਗੱਲ ਆ, ਜਦੋਂ ਤੁਸੀਂ ਡਿਸਕਸ਼ਨ ਦੇ ਵਿੱਚ ਜਾਂਦੇ ਹੋ, ਜਦੋਂ ਤੁਹਾਡਾ ਧਰਮ ਦਾ ਮੁਖੀ ਸ਼ੰਕਰਾਚਾਰਿਆ ਉੱਥੇ ਪ੍ਰੈਜ਼ੈਂਟ ਨਹੀਂਗਾ, ਜਦੋਂ ਉਹ ਕਹਿ ਰਿਹਾ ਵੀ ਇਹ ਚੀਜ਼ ਨਹੀਂ ਹੋ ਸਕਦੀ, ਆਪਾਂ ਸਾਲ ਠਹਿਰ ਕੇ ਵੀ ਕਰ ਸਕਦੇ ਸੀ, ਕੋਈ ਵੱਡੀ ਗੱਲ ਨਹੀਂ ਹੁੰਦੀ। ਪਰ just to make it as a political event we have to neglect everything. They have neglected everything. There was nothing except politics over there. ਹੁਣ ਜਿਨ੍ਹਾਂ ਵੀਰਾਂ ਦੀ ਉੱਥੇ ਸ਼ਰਧਾ ਹੈਗੀ ਆ, ਉਹਨਾਂ ਨੂੰ ਉਹ ਚੀਜ਼ ਚੰਗੀ ਲੱਗਦੀ ਆ, ਅਸੀਂ ਉਹਨਾਂ ਨੂੰ ਵਧਾਈ ਵੀ ਦਿੰਦੇ ਆ। ਮੈਂ ਨਿੱਜੀ ਤੌਰ ਤੇ ਇਹ ਚੀਜ਼ ਸਮਝਦਾ ਵਾਂ ਕਿ ਰਾਮਚੰਦਰ ਜੀ ਦੀ ਜਿਹੜੀ ਸਭ ਤੋਂ ਵੱਡੀ ਇਤਿਹਾਸ ਦੇ ਵਿੱਚ ਜਾਂ ਕਥਾ ਕਹਾਣੀਆਂ ਦੇ ਵਿੱਚ ਅਸੀਂ ਦੱਸਦੇ ਹਾਂ, ਉਹਨਾਂ ਨੂੰ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਕਿਹਾ ਜਾਂਦਾ। ਬਸ ਉੱਥੇ ਮਰਿਆਦਾ ਹੀ ਨਹੀਂ ਸੀਗੀ, ਬਾਕੀ ਸਭ ਕੁਝ ਸੀਗਾ। ਸੋ youth ਨੂੰ ਜਿੰਨਾ ਚਿਰ ਰਾਮਚੰਦਰ ਜੀ ਵਾਲਾ ਕਰੈਕਟਰ ਨਹੀਂ ਤੁਸੀਂ ਦੇ ਸਕਦੇ ਵੀ ਹੁਣ ਉਦੋਂ ਕੀ ਇੱਕ ਰਿਵਾਜ਼ ਹੁੰਦਾ ਸੀਗਾ ਕਿ ਵੱਡਾ ਪੁੱਤਰ ਗੱਦੀ ਤੇ ਬੈਠਦਾ ਤੇ ਦਸ਼ਰਥ ਜੀ ਦਾ ਵੱਡਾ ਪੁੱਤਰ ਰਾਮਚੰਦਰ ਸੀ, ਉਹਦੀ ਗੱਦੀ ਬਣਦੀ ਸੀਗੀ। ਜਦੋਂ ਕਹਿੰਦੇ ਵੀ ਉਹਨਾਂ ਦੀ ਮਾਤਾ ਨੇ ਇਹ ਗੱਲ ਵਚਨ ਲਿਆ ਵੀ ਤੁਸੀਂ ਇਹਨੂੰ ਵਨਵਾਸ ਦਿਓ, ਤੇ ਦਸ਼ਰਥ ਜੀ ਨੇ ਜਦੋਂ ਰਾਮਚੰਦਰ ਜੀ ਨੂੰ ਬੁਲਾਇਆ, ਕਹਿੰਦੇ ਜੀ ਮੈਨੂੰ ਆਹ ਵਚਨ ਮੇਰੇ ਤੋਂ ਲਿਆ ਗਿਆ, ਮੈਂ ਤੈਨੂੰ ਆਰਡਰ ਕਰਦਾ ਕਿ ਤੂੰ ਵਨਵਾਸ ਤੇ ਜਾ, ਰਾਜਗੱਦੀ ਤੈਨੂੰ ਨਹੀਂ ਮਿਲਦੀ, but you have the right, ਤੇਰੇ ਕੋਲੇ ਅਧਿਕਾਰ ਆ ਕਿ ਤੂੰ ਇਸ ਚੀਜ਼ ਨੂੰ ਮਨਾ ਕਰ ਸਕਦਾ, ਮੇਰਾ ਹੁਕਮ ਮੰਨਣ ਤੋਂ ਇਨਕਾਰੀ ਹੋ ਸਕਦਾ। ਤੇ ਰਾਮਚੰਦਰ ਜੀ ਨੇ ਉੱਥੇ ਇਹ ਗੱਲ ਕਹੀ ਕਿ ਪਿਓ ਦਾ ਹੁਕਮ ਜਿਹੜਾ ਹੁੰਦਾ ਨਾ, ਉਹ ਸਿਰ ਮੱਥੇ ਆ, ਉਹ ਬਹੁਤ ਵੱਡੀ ਚੀਜ਼ ਆ, ਮੈਂ ਅਯੋਧਿਆ ਦੀ ਗੱਦੀ ਨੂੰ ਜੁੱਤੀ ਤੇ ਰੱਖਦਾ। ਜਦ ਕਿ ਅਸੀਂ ਉਸ ਚੱਕਰ ਦੇ ਵਿੱਚ ਕਿੰਨੇ ਹਿੰਦੂ, ਕਿੰਨੇ ਮੁਸਲਮਾਨ, ਕਿੰਨਾ ਸਾਡਾ ਕਰੋੜਾਂ ਦਾ ਜਿਹੜਾ ਸਰਮਾਇਆ ਸੀਗਾ ਉਹ ਅਸੀਂ ਗਵਾਇਆ, ਸਾਡੀ ਆਪਸੀ ਜਿਹੜੀ ਸੀ ਭਾਈਬੰਦੀ ਉਹ ਅਸੀਂ ਗਵਾ ਦਿੱਤੀ। ਸਿਹਤਮੰਦ ਸਮਾਜ ਦੀ ਇੱਕ ਸਭ ਤੋਂ ਵੱਡੀ ਨਿਸ਼ਾਨੀ ਪਤਾ ਕੀ ਹੁੰਦੀ ਆ? ਤੁਹਾਡੀ ਜੱਫੀ, ਤੁਹਾਡਾ ਕਲਾਵਾ ਕਿੱਡਾ ਵੱਡਾ, ਤੁਸੀਂ ਕਿਸੇ ਬੰਦੇ ਨੂੰ ਐਕਸੈਪਟ ਕਿੰਨਾ ਕੁ ਕਰਦੇ ਹੋ। ਉਹ ਐਕਸੈਪਟੈਂਸ ਜਦੋਂ youth ਦੇ ਵਿੱਚ ਘਟਾ ਦਿਓਗੇ ਨਾ, ਖਤਮ ਕਰ ਦਿਓਗੇ, ਤੇ ਫਿਰ ਉਹ ਤੁਹਾਡੇ ਵਾਸਤੇ ਇੱਕ ਟੂਲ ਰਹਿ ਜਾਂਦੇ ਆ। ਸੰਘਰਸ਼ਵਾਦੀ ਲੋਕ ਜਿਹੜੇ ਹੁੰਦੇ ਆ ਨਾ, ਉਹਨਾਂ ਨੇ youth ਨੂੰ ਲੜਨ ਵਾਸਤੇ ਰੱਖਿਆ ਹੁੰਦਾ, ਜਦ ਕਿ youth ਸਿਰਫ ਲੜਨ ਵਾਸਤੇ ਨਹੀਂ ਹੁੰਦਾ, youth ਤੁਹਾਡੀ ਅਗਲੀ ਪੀੜ੍ਹੀ ਹੁੰਦਾ। ਉਹਨੂੰ ਤੁਸੀਂ ਜੇ ਲੜਨਾ ਸਿਖਾਉਣਾ, ਉਹਨੂੰ ਪੜ੍ਹਨਾ ਵੀ ਸਿਖਾਓ, ਉਹਨੂੰ ਇਕੱਠੇ ਰਹਿਣਾ ਵੀ ਸਿਖਾਓ। ਇਹ ਚੀਜ਼ ਮੈਂ ਅੱਜ ਤੁਹਾਨੂੰ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਮੈਂ ਇਹ ਠੋਕ ਕੇ ਗੱਲ ਕਹਿ ਸਕਦਾ ਕਿ ਜੇ ਅਸੀਂ ਕਿਸੇ ਵੀ ਸਮਾਜ ਦੇ ਕਿਸੇ ਵੀ ਬੰਦੇ ਨੂੰ ਸੁਣਨ ਦਾ ਮਾਦਾ ਨਹੀਂ ਰੱਖਦੇ, ਉਹਦੇ ਨਾਲ ਸਾਡੀ ਭਾਈਬੰਦੀ ਨਹੀਂ, ਨਾ ਇੰਡੀਆ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ 'ਚ ਚਲੇ ਜਾਓ, ਉਹ ਸਿਹਤਮੰਦ ਸਮਾਜ ਨਹੀਂ ਸਿਰਜ ਸਕਦੇ। ਕਿਉਂਕਿ ਨਫ਼ਰਤ ਜਿਹੜੀ ਆ ਨਾ, ਮੈਂ ਨਫ਼ਰਤ ਦੇ ਅੱਗੇ ਸਭ ਕੁਝ ਫੇਲ ਹੁੰਦਾ। ਜੇ ਸਿੱਖਾਂ, ਇੱਕ ਮੈਂ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਵਿੱਚ ਅਸੀਂ ਛੋਟੇ ਹੁੰਦੇ ਇਹੋ ਜਿਹਾ ਮਾਹੌਲ ਦੇਖਿਆ ਨਾ ਕਿ ਇੱਕ ਹਿੰਦੂ ਵੀਰ ਨੂੰ ਸਿੱਖ ਅਨਪੜ੍ਹ ਲੱਗਦਾ ਤੇ ਇੱਕ ਸਿੱਖ ਬੰਦੇ ਨੂੰ ਹਿੰਦੂ ਡਰਪੋਕ ਲੱਗਦਾ। ਜੇ ਤੁਸੀਂ ਇਹੋ ਜਿਹੀਆਂ ਸੋਚਾਂ ਰੱਖ ਕੇ ਚੱਲੋਗੇ ਤਾਂ ਫਿਰ ਉਹ ਸਿਹਤਮੰਦ ਸਮਾਜ ਸਿਰਜ ਕੇ ਨਹੀਂ ਚੱਲ ਸਕਦਾ। ਦੂਜੀ ਚੀਜ਼, ਇੱਕ ਜਿਹੜਾ ਨੌ ਮਾਸ ਦਾ ਰਿਸ਼ਤਾ ਉਹ ਕਦੇ ਵੀ ਨਹੀਂ ਹੁੰਦਾ। ਮੈਂ ਉਸ ਚੀਜ਼ ਦੇ ਹੱਕ 'ਚ ਨਹੀਂ, ਭਾਈਬੰਦੀ ਹੋ ਸਕਦੀ ਆ, ਤੁਸੀਂ ਨੌ ਮਾਸ ਦੇ ਰਿਸ਼ਤੇ ਦੀਆਂ ਐਗਜ਼ਾਮਪਲਾਂ ਜ਼ਰੂਰ ਦੇ ਸਕਦੇ ਹੋ, ਜਦ ਕਿ ਤੁਸੀਂ ਇੱਕ ਦੂਜੇ ਦੇ ਸੁੱਖ ਦੁੱਖ ਦੇ ਵਿੱਚ ਸ਼ਰੀਕ ਹੋ ਕੇ ਰਾਜੀ ਨਹੀਂ। ਨਫ਼ਰਤ ਦੀ ਰਾਜਨੀਤੀ ਦੁਨੀਆ ਦੇ ਵਿੱਚ ਜਿੰਨੇ ਮਰਜ਼ੀ ਪੜ੍ਹੇ ਲਿਖੇ ਸਮਾਜ 'ਚ ਚੱਲ ਜਾਓ, ਉਹ ਤੁਹਾਨੂੰ ਪੈਸਾ ਕਮਾ ਕੇ ਦੇ ਸਕਦੀ ਆ, ਉਹ ਤੁਹਾਨੂੰ ਰਾਜਨੀਤੀ ਦੇ ਵਿੱਚ ਐਸਟੈਬਲਿਸ਼ ਕਰ ਸਕਦੀ ਆ, ਪਰ ਉਹ ਚੰਗੇ ਸਮਾਜ ਨੂੰ ਨਹੀਂ ਸਿਰਜ ਸਕਦੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਿਹੜਾ ਸੀਗਾ ਇਹ ਸਾਨੂੰ ਹਮੇਸ਼ਾ ਗਲੇ ਲਾਉਣ ਵਾਲੀ ਰਾਜਨੀਤੀ ਦਿੱਤੀ, ਨਫ਼ਰਤ ਕਿਤੇ ਵੀ ਨਹੀਂ ਸੀਗੀ ਉੱਥੇ। ਜਾਂ ਜਿਹੜਾ ਪਚਵੰਜਾ ਸੌ ਸਾਲ ਤੋਂ ਅਸੀਂ ਪੰਜਾਬੀ ਹਾਂ, ਤੁਸੀਂ ਮੋਹਿੰਜੋਦਾਰੋ ਜਾਂ ਹੜੱਪਾ ਸੱਭਿਅਤਾ ਨੂੰ ਕਦੇ ਵੇਖ ਲਓ, ਜਾਂ ਜਿੱਥੇ ਵੀ ਉਹਨਾਂ ਦੇ ਅਜਾਇਬ ਘਰ ਬਣੇ ਆ, ਪਾਕਿਸਤਾਨ ਦੇ ਵਿੱਚ ਨੇ, ਇੰਡੀਆ ਦੇ ਵਿੱਚ ਉਹਨਾਂ ਦੇ ਨਾਲ ਰਿਲੇਟਡ ਜਿਹੜੀਆਂ ਚੀਜ਼ਾਂ ਨੇ, ਉੱਥੇ ਤੁਹਾਨੂੰ ਅੱਜ ਤੋਂ ਪਚਵੰਜਾ ਸੌ ਸਾਲ ਪਹਿਲਾਂ ਦੇ ਜਿਹੜੇ ਅਵਸ਼ੇਸ਼ ਮਿਲਦੇ ਆ, ਉੱਥੇ ਬਾਥਰੂਮ ਤੁਹਾਡੇ ਪੱਕੇ ਨੇ, ਨਾਲੀਆਂ ਤੁਹਾਡੀਆਂ ਪੱਕੀਆਂ ਨੇ, ਰਸੋਈਆਂ ਤੁਹਾਡੀਆਂ ਪੱਕੀਆਂ ਨੇ, ਜਦ ਕਿ ਹਥਿਆਰ ਦਾ ਉੱਥੇ ਕੋਈ ਨਾਮੋ ਨਿਸ਼ਾਨ ਵੀ ਨਹੀਂ ਗਾ।
ਇਹ ਇਹ ਜੋ ਹੈ ਨਾ, ਇਹ ਹੜੱਪਾ ਜੋ ਸੱਭਿਅਤਾ ਸੀ ਨਾ, ਉਹਦੇ ਹੈ ਹਨਾ ਕਿ ਉਹ- ਪਹਿਲਾਂ ਹੀ ਉਹ ਇੰਨੇ ਜ਼ਿਆਦਾ ਡਿਵਲਪ ਸੀਗੇ, ਉਹਨਾਂ ਦਾ ਮਾਇੰਡ ਇੰਨਾ ਸੀਗਾ ਕਿ ਅੱਜ ਦੇ ਟਾਈਮ 'ਤੇ ਜੋ ਅੱਜ ਵੇ ਨਾ ਜੋ ਕੁਛ ਵੀ ਹੈ, ਉਹਨਾਂ ਦੇ ਕਦੀ ਦਰਵਾਜ਼ੇ ਆਮਨੇ ਸਾਹਮਣੇ ਨਹੀਂ ਸੀ ਹੁੰਦੇ, ਗਲੀ 'ਚ ਨਹੀਂ ਸੀ ਖੁੱਲ੍ਹਦਾ ਹੁੰਦਾ, ਮਤਲਬ ਉਹ ਇਹੋ ਜਿਹਾ ਆਰਕੀਟੈਕਚਰ ਸੀਗਾ ਉਹਨਾਂ ਦਾ।
ਮੈਂ ਹੀ ਤੁਹਾਨੂੰ ਕਹਿ ਰਿਹਾ ਨਾ ਕਿ ਪਚਵੰਜਾ ਸੌ ਸਾਲ ਤੋਂ ਅਸੀਂ ਇੰਨੀ ਡਿਵੈਲਪ ਸਮਾਜ ਦਾ ਅੰਗ ਰਹੇ ਹਾਂ। ਜੇ ਅੱਜ ਅਸੀਂ ਆਪਣੇ ਆਪ ਨੂੰ ਡਿਵੈਲਪਡ ਕਹਿੰਦੇ ਆ ਨਾ, ਜਿੱਦਾਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਇੱਕ ਗੱਲ ਕਹੀ ਸੀ that most of the theories are to misguide the people। ਜਿੰਨੀਆਂ ਥਿਊਰੀਆਂ ਚੱਲ ਰਹੀਆਂ ਨੇ, ਤੁਹਾਨੂੰ ਮਿਸਗਾਈਡ ਕਰਨ ਵਾਸਤੇ ਚੱਲਦੀਆਂ ਨੇ। ਉਹਦੇ 'ਚ ਹੋ ਸਕਦਾ ਵੀ ਨਿੱਜੀ ਤੌਰ ਤੇ ਤੁਸੀਂ ਕੁਛ ਨਾ ਕੁਛ ਖੱਟ ਲਵੋ, ਤੁਹਾਡੇ ਕੋਲ ਚਾਰ ਪੈਸੇ ਆ ਜਾਣ, ਤੁਹਾਡੇ ਕੋਲ ਕੋਈ ਕੁਰਸੀ ਆ ਜਾਏ, but collectively collectively we are nowhere। ਹੁਣ ਜਦੋਂ ਵੰਡ ਕੇ ਚੱਲੋਗੇ ਨਾ, ਦੋ ਪਰਸੈਂਟ ਜਾਂ ਇੱਕ ਪਰਸੈਂਟ ਜੋ ਵੀ ਬਿਜ਼ਨਸਮੈਨ ਨੇ, ਉਹਨਾਂ ਦਾ ਰਾਜ ਕਦੇ ਵੀ ਨਹੀਂ ਆ ਸਕਦਾ। ਉਹਨਾਂ ਦਾ ਰਾਜ ਐਸਟੈਬਲਿਸ਼ ਕਰਨ ਵਾਸਤੇ ਫਿਰ ਇੱਕ ਰਾਜਕਰਤਾ ਸ਼੍ਰੇਣੀ ਬਣਾਈ ਜਾਂਦੀ ਹੈ, ਉਹਨਾਂ ਦੀਆਂ ਪਾਰਟੀਆਂ ਬਣਾਈਆਂ ਜਾਂਦੀਆਂ ਨੇ। ਫਿਰ ਉਹ ਲੋਕਾਂ ਨੂੰ ਇਹ ਸਮਝਾਇਆ ਜਾਂਦਾ ਕਿ ਇਸ ਧਿਰ ਦਾ ਰਾਜ ਆ, ਆ ਪ੍ਰੋਪਰ ਸਟੇਟ ਹੈ, ਇਹਦੇ 'ਚ ਅਠਾਸੀ ਸੀਟਾਂ ਨੇ, ਤੁਹਾਡਾ ਰਾਜ ਆ, ਜਦ ਕਿ ਅਠਾਸੀ ਸੀਟਾਂ ਵਾਲੇ ਰਾਜ ਨੂੰ ਇਹਨਾਂ ਨੇ ਅੱਜ ਤੱਕ ਕੁਛ ਨਹੀਂ ਦਿੱਤਾ। ਅੱਜ ਤੱਕ ਉੱਥੇ ਇੱਕ ਮਤਲਬ ਐਮਪੀ ਨੂੰ, doesn't matter who he is, ਉਹਦਾ ਪਾਸਟ ਕੀ ਸੀਗਾ, ਗੋਲੀ ਮਾਰ ਦਿੱਤੀ ਜਾਂਦੀ ਆ। ਇਹ ਤਾਂ ਮਤਲਬ ਦੁਨੀਆ ਦੀਆਂ ਪਰਤਾਈਆਂ ਹੋਈਆਂ ਪੰਜਾਹ ਪੰਜਾਹ ਸੌ ਸੌ ਸਾਲ ਪੁਰਾਣੀਆਂ ਥਿਊਰੀਆਂ ਨੇ ਜੀ ਕਿ ਬੰਦੇ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ ਤੇ ਉਹ ਬੰਦਾ ਪਾਗਲ ਨਿਕਲਦਾ। So doesn't make any sense। ਜਦੋਂ ਤੁਸੀਂ ਮਤਲਬ ਇੱਕ ਸਿਹਤਮੰਦ ਸਮਾਜ ਦੀਆਂ ਗੱਲਾਂ ਕਰਦੇ ਹੋ ਨਾ, ਉਹ ਅਠਾਸੀ ਸੀਟਾਂ ਵਾਲਿਆਂ ਨੂੰ ਵੀ ਇਹਨਾਂ ਨੇ ਮੰਗਤੇ ਰੱਖਿਆ, ਤੇਰਾਂ ਸੀਟਾਂ ਵਾਲਿਆਂ ਨੂੰ ਵੀ ਮੰਗਤੇ ਰੱਖਿਆ। ਤੁਸੀਂ ਇਹ ਦੇਖੋ, ਜਦੋਂ ਤੁਸੀਂ ਇਕੱਠੇ ਹੁੰਦੇ ਹੋ, ਤੁਸੀਂ ਇੱਕ ਸੌ ਪੈਂਤੀ ਕਰੋੜ ਬਣਦੇ ਹੋ। ਜਿੱਦਾਂ ਮਿਸਾਲ ਦੇ ਤੌਰ ਤੇ ਤੁਸੀਂ youth ਦੀ ਗੱਲ ਕੀਤੀ, ਦੋ ਹਜ਼ਾਰ ਸਤਾਰਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਨਾ ਇੱਕ ਕਰੋੜ ਅਰਾਊਂਡ ਬਾਨਵੇਂ ਲੱਖ ਵੋਟਾਂ ਵੋਟਰ ਸੀਗੇ punjab 'ਚ, ਜਿਨ੍ਹਾਂ ਚੋਂ ਮੋਰ ਦੈਨ ਸੱਠ ਪਰਸੈਂਟ ਜਿਹੜਾ ਸੀ ਉਹ youth ਸੀਗਾ, ਬਿਲੋ ਤੀਹ ਜਾਂ ਬਿਲੋ ਪੈਂਤੀ। ਤੇ ਹੁਣ ਤੁਸੀਂ ਆਪੇ ਵੇਖ ਲਓ, ਜੇ ਤੁਸੀਂ ਸੱਠ ਪੈਂਹਠ ਪਰਸੈਂਟ ਬਣਦੇ ਹੋ ਤੇ ਪੱਲੇ ਤੁਹਾਡੇ ਕੱਖ ਵੀ ਨਹੀਂ। ਸਾਨੂੰ ਸਿਰਫ youth ਵਿੰਗ ਦੇ ਨਾਂ ਤੇ ਫਲਾਣਾ ਜਿੰਦਾਬਾਦ ਤੇ ਫਲਾਣਾ ਮੁਰਦਾਬਾਦ, ਤੇ ਸਿਰਫ ਸਾਨੂੰ ਡਾਂਗਾ ਤੇ ਬੂਥ ਕੈਪਚਰਿੰਗ ਕਰਨ ਵਾਸਤੇ ਰੱਖਿਆ। ਅਸੀਂ ਖੱਟਿਆ ਕੀ? ਅਸੀਂ ਪਿਛਲੱਗੂ ਤਾਂ ਹੈ ਨਹੀਂਗੇ। ਸਾਡੇ ਜਿਹੜੇ youth ਆਈਕਨ ਸੀਗੇ, ਉਹ ਸਾਹਿਬਜ਼ਾਦਾ ਅਜੀਤ ਸਿੰਘ ਵਰਗੇ ਹੋਣੇ ਚਾਹੀਦੇ ਸੀਗੇ, ਸਾਹਿਬਜ਼ਾਦਾ ਜੁਝਾਰ ਸਿੰਘ ਵਰਗੇ ਹੋਣੇ ਚਾਹੀਦੇ ਸੀ, ਬਾਬਾ ਫਤਿਹ ਸਿੰਘ ਵਰਗੇ ਹੋਣੇ ਚਾਹੀਦੇ ਸੀ। ਹੁਣ ਸਾਨੂੰ ਸਿਰਫ ਇੰਨਾ ਕੁ ਸਮਝਾ ਦਿੱਤਾ ਜਾਂਦਾ ਕਿ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਲੈ ਕੇ ਗਏ, ਕਹਿੰਦੇ ਜੀ ਮੁਸਲਮਾਨ ਬਣ ਜਾਓ, ਕਹਿੰਦੇ ਅਸੀਂ ਨਹੀਂ ਬਣਨਾ, ਕਹਿੰਦੇ ਫਿਰ ਤੁਹਾਨੂੰ ਆ ਅਸੀਂ ਮਹਿਲ ਦਿਆਂਗੇ, ਚੰਗੀਆਂ ਥਾਵਾਂ ਤੇ ਤੁਹਾਡੇ ਵਿਆਹ ਕਰਾਂਗੇ, ਤੇ ਬਾਅਦ ਚ ਕਹਿੰਦੇ ਉਹਨਾਂ ਨੂੰ ਨੀਹਾਂ 'ਚ ਚਿਣਤਾ। ਸਾਹਿਬਜ਼ਾਦਿਆਂ ਨਾਲ ਹਰ ਉਹ ਹਰਬਾ, ਹਰ ਉਹ ਜ਼ੁਲਮ ਵਰਤਿਆ ਗਿਆ ਹੋਣਾ, ਹਰ ਉਹ ਜ਼ੁਲਮ ਉਹਨਾਂ ਤੇ ਕੀਤਾ ਗਿਆ ਹੋਣਾ ਜਿਹੜਾ ਇੱਕ ਨਫ਼ਰਤੀ ਬੰਦਾ, ਜਿਹੜਾ ਇੱਕ ਜ਼ਾਲਮ ਬੰਦਾ ਕਰਦਾ, ਪਰ ਉਹਨਾਂ ਦਾ ਅਕੀਦਾ, ਅਕੀਦੇ ਤੋਂ ਵੱਡੀ ਚੀਜ਼ ਉਹਨਾਂ ਦਾ ਜਿਹੜਾ ਮੈਂਟਲੀ ਲੈਵਲ ਸੀ, ਜਿਹੜਾ ਉਹਨਾਂ ਦਾ ਬੌਧਿਕ ਲੈਵਲ ਸੀ, ਜਿਹੜੀ ਉਹਨਾਂ ਦੀ ਚੇਤਨਾ ਸੀਗੀ, ਉਹ ਇੰਨੀ ਕੁ ਪਰਪੱਕ ਸੀਗੀ ਕਿ ਉਹਨਾਂ ਨੇ ਆਪਦੇ ਆਪ ਨੂੰ ਸਹੀ ਰਸਤੇ ਦੇ ਉੱਤੇ ਰੱਖਿਆ। ਤੇ ਜੇ ਤਾਂ youth ਤੁਸੀਂ ਇਹਨਾਂ ਨੂੰ ਲੈ ਕੇ ਚੱਲੋਗੇ ਤਾਂ ਠੀਕ ਆ, ਜੇ ਤੁਹਾਡੇ ਵਾਸਤੇ ਮਤਲਬ ਫਿਲਮੀ ਹੀਰੋ ਜਾਂ ਜਿਹੜੇ ਆ ਗਾਉਣ ਵਾਲੇ ਨੇ ਜਾਂ ਜਿਹੜੇ ਫੁਕਰੇ ਨੇ, ਇਹਨਾਂ ਨੂੰ ਰੱਖ ਕੇ ਚੱਲੋਗੇ ਤੇ ਫੁਕਰਿਆਂ ਦੇ ਪੱਲਿਓਂ ਤਾਂ ਫਿਰ ਬਾਈ ਜੀ ਬੀਬੀ ਕੁਛ ਨਹੀਂ ਨਿਕਲਦਾ ਹੁੰਦਾ। ਫੁਕਰੇ ਤੁਹਾਨੂੰ ਕਿਸੇ ਰਾਹ ਨਹੀਂ ਦੇ ਸਕਦੇ ਹੁੰਦੇ, ਐਂਟਰਟੇਨਮੈਂਟ ਜ਼ਰੂਰ ਹੋ ਸਕਦੀ ਆ, ਔਰ ਐਂਟਰਟੇਨਮੈਂਟ ਦੇ ਨਾਂ ਤੇ ਵੀ ਜੋ ਤੁਹਾਨੂੰ ਮਿਲ ਰਿਹਾ ਵਾ ਉਹ ਸਭ ਦੇ ਸਾਹਮਣੇ, ਉਹਦੇ 'ਚ ਕੁਝ ਦੱਸਣ ਵਾਲਾ ਹੈ ਨਹੀਂਗਾ।
ਤੁਸੀਂ ਦੇਖਿਆ, ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ, ਮਤਲਬ ਐਸਾ ਗਹਿਨ ਗਿਆਨ ਰੱਖਦੇ ਨੇ ਕਿ ਤੁਸੀਂ ਇਮੇਜਿਨ ਨਹੀਂ ਕਰ ਸਕਦੇ ਹੈਗੇ ਹਰ ਇੱਕ ਵਿਸ਼ੇ ਦੇ ਉੱਤੇ। ਤੇ ਇਹਨਾਂ ਨੇ youth ਨੂੰ ਗਾਈਡ ਵੀ ਬਹੁਤ ਵਧੀਆ ਕੀਤਾ ਹੈ ਕਿ ਕਿੱਦਾਂ youth ਨੂੰ ਭੜਕਾਇਆ ਜਾ ਰਿਹਾ, ਭਟਕਾਇਆ ਜਾ ਰਿਹਾ ਉਹਨਾਂ ਦੇ ਰਾਹ ਤੋਂ, ਕਿਹੜੇ ਤਰੀਕੇ ਨਾਲ ਭੜਕਾਇਆ ਭਟਕਾਇਆ ਜਾ ਰਿਹਾ ਹੈ। ਇਹੀ ਜੋ ਕਿ ਫੁਕਰਪੁਣਾ ਅੱਜ ਕੱਲ੍ਹ ਬਹੁਤ ਜ਼ਿਆਦਾ youth ਵਿੱਚ ਵੱਧ ਗਿਆ, ਜਿਹੜਾ ਕਿ ਉਹਨਾਂ ਨੂੰ ਮੇਨ ਤੇ ਪਤਾ ਹੀ ਨਹੀਂ ਹੈਗਾ ਕਿ ਐਕਚੁਅਲ 'ਚ ਸਾਡਾ ਲਕਸ਼ ਕੀ ਹੈ, ਕਿ ਐਕਚੁਅਲ ਵਿੱਚ ਕੀ ਕਰਨਾ ਚਾਹੀਦਾ ਹੈ, ਉਹ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਤੇ ਬਸ ਐਸੇ ਕਰਕੇ youth ਆਪਣੀ ਲਾਈਫ ਤੇ ਆਪਣਾ ਟਾਈਮ ਸਭ ਕੁਝ ਖਰਾਬ ਕਰੀ ਜਾ ਰਹੇ ਹੈ ਬਸ ਇਸ ਫੁਕਰਪੁਣੇ ਪਿੱਛੇ। ਤੇ ਇਸ ਤਰ੍ਹਾਂ ਦੀ ਹੋਰ ਬਿਹਤਰੀਨ ਵੀਡੀਓ ਲੈ ਕੇ ਹਮੇਸ਼ਾ ਹਾਜ਼ਰ ਹੁੰਦੇ ਰਹਾਂਗੇ। ਹੁਣ ਮੈਨੂੰ ਯਾਨੀ ਸਿਮਰਨਦੀਪ ਕੌਰ ਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ SAT SAMUNDRO PAAR TV.